किन सभा चोना दो हज़ार चौबी अनाउंस हो गए हैं ये ना ही एम सी सी आदर्श चोन जामता लागू हो गया हैगा तो जिला प्रशासन पुलिस प्रशासन पूरी तरह ग्री गियर्ड है फेयर एंड फ्री इलेक्शन वास्ते ते मेरी वद तो मेरी लोगों अपील हैगी कि व् तो व् वोट पाइए मैक्सीम टर्नआउट रेशियो लैके आइए अपने वोट का आप, आप उपयोग करिए सारा जो चोन कमिशन ने शड्यूल दिता है वो मुताबिक जिनी भी टीम्स का कॉन्सटीट्यूशन हैगा उन्हों ट्रेनिंग साड़ी पूरी तैयारी हैगी एक्सपेंडिचर तो मोनीटरिंग लैके मूवमेंट ਵਾਸਤੇ ਸੀਜ਼ਰ ਵਾਸਤੇ ਕੈਸ਼ ਲਿਕਰ 올 ਟੀਮਸ ਆਰ ਇਨ ਪਲੇਸ ਅਸੀਂ ਫਲਾਈਂਗ ਸਕੁਐਡਸ ਬਣਾਈਆਂ ਹੈਗੇ ਐਸਐਸਟੀ ਵੀਐਸਟੀ ਇਸ ਇੰਟਰਸਟੇਟ ਨਾਕਾਜ਼ ਇੰਟਰ ਡਿਸਟ੍ਰਿਕਟ ਨਾਕਾਜ਼ ਸੈੱਟ ਐਕਟੀਵੇਟ ਹੋ ਜਾਣੇ ਹੈਗੇ ਤੇ ਸਾਰਿਆਂ ਵਾਸਤੇ ਅਸੀਂ ਜਿਹੜਾ ਕੰਪਲੇਂਟ ਸੈਲ ਹੈਗਾ ਉਹ ਕਿੱਥਾ ਹੈਗਾ ਕੋਈ ਵੀ ਇਲੈਕਸ਼ਨ ਰਿਲੇਟਡ ਕੰਪਲੀਟ ਹੈ ਤਾਂ ਨੰਬਰ ਟੋਲ ਫਰੀ 1950 ਸਾਰਿਆਂ ਵਾਸਤੇ ਹੈਗਾ ਸੀ ਵਿਜ਼ਲ ਐਪ ਕਰਕੇ ਤੇ ਐਨਜੀਆਰ ਪੋਰਟਲ ਚ ਵੀ ਕੰਪਲੇਂਟ ਕਰ ਸਕਦੇ ਹੋ 24/7 ਇਹ ਨੰਬਰਸ ਤੇ ਪੋਰਟਲਸ ਚੱਲਦੇ ਹੈਗੇ ਜਿਹਦੇ ਵਿੱਚ ਸਾਡੀ ਟੀਮਾਂ ਗਠਿਤ ਕੀਤੀਆਂ ਹੋਈਆਂ ਜਿਹੜੀ ਬੈੰਦੀ ਹੈਗੀ ਜੋ ਸਕਰੂਟੀਨੀ ਕਰਕੇ ਉਹਨਾਂ ਬਿਲਕੁਲ 24 ਘੰਟਿਆਂ ਵਿੱਚ ਕਰਦੀ ਹੈਗੀ ਔਰ ਅਗਰ ਕੋਈ ਸੈਂਸਿਟਿਵ ਹੈ ਤਾਂ ਐਸ ਸੂਨ ਐਸ ਪੋਸੀਬਲ ਉਹਨੂੰ ਡਿਸਪੋਜ਼ਲ ਕੀਤਾ ਜਾਂਦਾ ਹੈਗਾ ਤਾਂ ਇਸ ਦੇ ਨਾਲ ਮੈਂ ਅਪੀਲ ਕਰਦੀ ਹਾਂ ਸਾਰੇ ਲੋਕਾਂ ਨੂੰ ਪੋਲੀਟੀਕਲ ਪਾਰਟੀਆਂ ਨੂੰ ਕਿ ਜਿਹੜਾ ਆਦਰਸ਼ ਚੋਣ ਜਾਪਤਾ ਲੱਗਿਆ ਹੈਗਾ ਉਹਦੀ ਸਖਤੀ ਨਾਲ ਪਾਲਣਾ ਕੀਤੀ ਜਾਂ ਜਿਹੜੇ ਸਾਡੇ ਐਗਜ਼ਿਸਟਿੰਗ ਰੂਲਸ ਲਾਜ਼ ਹੈ ਉਹਨਾਂ ਨੂੰ ਅਬਾਈਡ ਕੀਤਾ ਜਾਂ ਤੇ ਕਿਸੇ ਵੀ ਅਫਵਾਹ ਸੋਸ਼ਲ ਮੀਡੀਆ ਜਾਂ ਕੋਈ ਵੀ ਗਲਤ ਇਨਫਰਮੇਸ਼ਨ ਕੋਈ ਹਰਟਿੰਗ ਇਨਫਰਮੇਸ਼ਨ ਕਿਸੇ ਦਾ ਰਿਲੀਜੀਅਸ ਸੈਂਟੀਮੈਂਟ ਆਦਿ ਦਾ ਉਪਯੋਗ ਨਾ ਕੀਤਾ ਜਾਵੇ ਲੋਕ ਸਭਾ ਹਲਕਾ ਸ਼ਿਲ ਨੂੰ ਸਭ ਕਿੰਨੇ ਵੋਟਰ ਨੇ ਤੇ કુલ ملا ਕੇ ਕਿੰਨੇ ਜੇ ਇਥੇ ਲਗਭਗ 17.5 ਲੱਖ ਵੋਟਰ ਬਣਦੇ ਹੈਗੇ ਕਿਉਂਕਿ ਇਹ ਹਲਕਾ ਨੋ ਅਸੈਂਬਲੀ ਕੰਸਟੀਟੂਐਂਸੀ ਚਾਰ ਜਿਲਿਆਂ ਚ ਐਕਸਟੈਂਡ ਕਰਦਾ ਹੈਗਾ 8.5 ਹਜ਼ਾਰ ਦੇ ਕਰੀਬ ਸਾਡੇ ਸਰਵਿਸ ਵੋਟਰਸ ਹੈਗੇ ਸਾਡੇ 2000 ਦੇ ਕਰੀਬ ਬੂਥਸ ਹੈਗੇ ਜਦੇ ਵਿੱਚੋਂ ਪੋਲਿੰਗ ਲੋਕੇਸ਼ਨਸ 1400 ਹੈ ਜੇ ਖਾਸ ਖਾਸ ਸਦਾਇਤਾ ਦੇਖਿਆ ਜਾਵੇ ਤਾਂ ਕੀ ਖਾਸ ਸਦਾਇਤਾ ਨੇ ਜਿਨ੍ਹਾਂ ਦੇ ਵਿੱਚ ਜਿਹੜੀ ਖਾਸ ਜਿਹੜੀ ਪਾਰਟੀਆਂ ਨੇ ਉਹਨਾਂ ਨੂੰ ਪਾਲਣਾ ਕਰਨੀ ਪਵੇ ਆਮ ਲੋਕਾਂ ਆ ਇਹਦੇ ਵਾਸਤੇ ਆਮ ਲੋਕਾਂ ਵਾਸਤੇ ਇਹੀ ਹੈਗਾ ਸਭ ਤੋਂ ਪਹਿਲਾਂ ਤਾਂ ਕਿ ਜੀ افਵਾਹਵਾ ਕਿਸੇ ਤਰੀਕੇ ਦਾ ਹਰਟਿੰਗ ਹਰਟਿੰਗ ਸੈਂਟੀਮੈਂਟਸ ਦਾ ਜਾਂ ਕਿਸੇ ਤਰੀਕੇ ਦਾ ਇਦਾਂ ਦਾ ਡਿਸਪਲੇ ਨਾ ਹੋਣ ਜਿਹਦੇ ਕਰਕੇ ਕੋਈ ਵੀ ਸੈਂਟੀਮੈਂਟ ਸਰਟੁੰਦੇ ਜਾਂ ਕਿਸੇ ਲਾਦੀ ਵਾਇਓਲੇਸ਼ਨ ਹੁੰਦੀ ਹੈਗੀ ਇਸ ਦੇ ਨਾਲ ਹੀ ਨਾਲ ਜੋ ਵੀ ਡਿਸਪਲੇ ਕਰਨਾ ਹੈ ਕੋਈ ਵੋਲੰਟੇਰੀ ਕਰਨਾ ਚਾਹੁੰਦਾ ਹੈ ਤਾਂ ਉਹਦਾ ਡਿਸਕਲੋਜ਼ਰ ਕੀਤਾ ਜਾਂ ਤਾਂ ਕਿ ਐਕਸਪੈਂਡੀਚਰ ਬੁੱਕ ਹੋ ਜਾ ਕੇਨ ਫੇਅਰ ਪ੍ਰੈਕਟਿਸਸ ਸਾਰੇ ਅਮਲੇ ਚਲਾਨ ਜਿਹੜੇ ਪੋਲੀਟੀਕਲ ਪਾਰਟੀਆਂ ਰਹਿਗੇ ਸਾਡੇ ਸੈਲਸ ਹੈਗੇ ਫਾਰ ਅਪਰੂਵਲਸ ਜਿਸ ਤਰੀਕੇ ਦੇ ਵੀ ਚਾਹੀਦੀ ਹੈਗੀ ਕੋਈ ਅਪਰੂਵਲ ਚਾਹੀਦੀ ਹੈ ਐਸ ਪਰ ਰੂਲਸ ਨਾਲ ਨੂੰ ਦਿੱਤੀਆਂ ਜਾਂਦੀਆਂ ਜਿਹੜੀ ਲਾਊਡ ਸਪੀਕਰਸ ਹੋਗੇ ਵਹੀਕਲਸ ਹੋਗੇ ਮੋਕਲ ਮੋਟਰ ਵਹੀਕਲ ਐਕਟ ਦੀ ਪਾਲਣਾ ਕੀਤੀ ਜਾਣ ਕਿਉਂਕਿ ਇਹਦੇ 'ਚ ਤੁਹਾਡੀ ਵੀ ਸੇਫਟੀ ਹੈ ਤੇ ਬਾਕੀ ਲੋਕਾਂ ਦੀ ਵੀ ਸਿ। ਜਿਵੇਂ ਡੀਸੀ ਸਾਹਿਬ ਨੇ ਤੁਹਾਨੂੰ ਹੁਣੇ ਪਹਿਲਾਂ ਬਰੀਫ ਕੀਤਾ ਹੈਗਾ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਉਹ ਲਾਗੂ ਹੋ ਚੁੱਕਿਆ ਹੈਗਾ ਤੇ ਸਾਰੇ ਲੋਕਾਂ ਨੂੰ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਮੇਰੀ ਬੇਨਤੀ ਹੈਗੀ ਹੈ ਕਿ ਉਹਦੀ ਪੂਰੀ ਤਰੀਕੇ ਨਾਲ ਪਾਲਣਾ ਕੀਤੀ ਜਾਵੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਐਸੀ ਚ ਚਾਉਂਦੀ ਹੈਗੀ ਉਹ ਡਿਫੇਸਮੈਂਟ ਜਿਹੜਾ ਹੈਗਾ ਪਬਲਿਕ ਪ੍ਰਾਪਰਟੀ ਦਾ ਪ੍ਰਾਈਵੇਟ ਪ੍ਰਾਪਰਟੀ ਦਾ ਉਹ ਸੀਜ਼ ਦਾ ਖਾਸ ਧਿਆਨ ਕੀਤਾ ਜਾਵੇ। ਸੈਕੰਡ ਜਿਹੜਾ ਹੈਗਾ ਵੈਪਨ ਜਿਨ੍ਹਾਂ ਦੇ ਕੋਲ ਹੈਗੇ ਨੇ ਲਾਇਸੈਂਸ ਧਾਰਕ ਹੈਗੇ ਨੇ ਉਹ ਆਪਣੇ ਵੈਪਨਸ ਨੂੰ ਡਿਪੋਜ਼ਿਟ ਕਰਾਉਣ ਥਾਣੇ ਵਿੱਚ ਵੀ ਕੰਸਰਨ ਥਾਣੇ ਵਿੱਚ ਫ੍ਰੀ ਆਫ ਕਾਸਟ ਜਮ੍ਹਾਂ ਕਰਾ ਸਕਦੇ ਹੈਗੇ ਨੇ ਇਸ ਤੋਂ ਇਲਾਵਾ ਉਹ ਆਪਣੀ ਇੱਛਾ ਦੀ ਜਿਹੜਾ ਗਨ ਹਾਊਸ ਹੈਗੇ ਉੱਥੇ ਵੀ ਜਮ੍ਹਾਂ ਕਰਾ ਕੇ ਸਾਨੂੰ ਰਸੀਦ ਜਿਹੜੀ ਹੈਗੀ ਹੈ ਉਹ ਦੇ ਸਕਦੇ ਨੇ ਤੇ ਵਾਸਤੇ ਹਫਤੇ ਦਾ ਟਾਈਮ ਜਿਹੜਾ ਹੈਗਾ ਉਹ ਨਿਰਧਾਰਿਤ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜਾ ਆਪਣੇ ਜ਼ਿਲ੍ਹੇ ਵਿੱਚ ਇੱਕ ਸਾਨੂੰ ਆਈਟੀਪੀਪੀ ਦੀ ਕੰਪਨੀ ਮਿਲੀ ਹੋਈ ਹੈ ਜਿਹਦਾ ਆਪਾਂ ਇਸਤੇਮਾਲ ਨਾਕੇਬੰਦੀ ਵਾਸਤੇ ਫਲੈਗ ਮਾਰਚਸ ਵਾਸਤੇ ਔਰ ਸਰਚਸ ਵਾਸਤੇ ਕਰ ਰਹੇ ਹੈਗੇ ਅੱਗੇ ਆਉਣ ਵਾਲੇ ਸਮੇਂ ਵੀ ਸਾਨੂੰ ਹੋਰ ਫੋਰਸ ਮੁਹੱਈਆ ਹੋਏਗੀ ਜਿਹਦਾ ਆਪਾਂ ਇਸਤੇਮਾਲ ਜਿਹੜਾ ਹੈਗਾ ਕੰਫੀਡੈਂਸ ਬਿਲਡਿੰਗ ਦੇ ਦੌਰ ਸਤੇ ਕਰਦੇ ਰਹਿਾਂਗੇ ਤੇ ਜਿਵੇਂ ਪਹਿਲਾਂ ਵੀ ਮੈਂ ਕਿਹਾ ਹੈਗਾ ਡੀਸੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਮਿਸ ਇਨਫਾਰਮੇਸ਼ਨ ਡਿਸ ਇਨਫਾਰਮੇਸ਼ਨ ਤੋਂ ਆਪਾਂ ਬਚੀਏ ਕੋਈ ਵੀ ਗਲਤ ਤੁਹਾਡੇ ਜਹਨ ਵਿੱਚ ਆਉਂਦੀ ਹੈ ਜਾਂ ਪਬਲਿਕ ਦੇ ਜਹਨ ਵਿੱਚ ਆਉਂਦੀ ਹੈਗੀ ਉਹ ਪਹਿਲਾਂ ਸਾਡੇ ਕੋਲੋਂ ਵੈਰੀਫਾਈ ਕਰ ਲੈਣ ਸਾਡੇ ਆਪਣੇ ਟੋਲ ਫਰੀ ਨੰਬਰਸ ਵੀ ਹੈਗੇ ਨੇ ਅਸੀਂ ਵੀ ਲਗਾਤਾਰ 24/7 ਮੌਜੂਦ ਹੈਗੇ ਆ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਉਹਦੇ ਤੇ ਐਕਸ਼ਨ ਜਾਂ ਉਹਨੂੰ ਅੱਗੇ ਫਾਰਵਰਡ ਕਰਨ ਦਾ ਕੀਤਾ ਜਾਵੇ ਔਰ ਇਹ ਵੀ ਦੱਸਿਆ ਜਾਵੇ ਕਿ ਅਗਰ ਕੋਈ ਇਨਫਾਰਮੇਸ਼ਨ ਗਲਤ ਪ੍ਰੋਸੀਡ ਹੋ ਰਹੀ ਹੈ ਤਾਂ ਕਿੱਥੋਂ ਹੋ ਰਹੀ ਹੈ ਤਾਂ ਜੋ ਆਪਾਂ ਬੰਦੀ ਕਾਨੂੰਨੀ ਕਾਰਵਾਈ ਉਹ ਕਰਾ ਸਕੀਏ ਤੇ ਇੱਕ ਜਿਹੜਾ ਹੈਗਾ ਮਾਡਲ ਕੋਡ ਆਫ ਕੰਡਕਟ ਦੇ ਵਾਸਤੇ 143 ਦਾ ਆਰਡਰ ਵੀ ਡੀਸੀ ਸਾਹਿਬ ਵੱਲੋਂ ਕੀਤਾ ਗਿਆ ਉਹਦੇ ਚ ਕਾਫੀ ਕੰਪਰੀਹੈਂਸਿਵਲੀ ਸਾਰੇ ਪੁਆਇੰਟਸ ਨੂੰ ਕਵਰ ਕੀਤਾ ਗਿਆ ਉਹਨੂੰ ਤੁਸੀਂ ਵੀ ਪੜ ਲਓ ਲੋਕਾਂ ਨੂੰ ਵੀ ਆਪਣੇ ਜਿਹੜਾ ਹੈਗਾ ਮੀਡੀਆ ਚੈਨਲਸ ਰਾਹੀਂ ਤੁਸੀਂ ਦੱਸੋ ਔਰ ਇੱਕ ਜਰਾ ਆਪਣਾ ਇਲੈਕਸ਼ਨ ਇੰਜੀਨੀਅਰਿੰਗ ਦੇ ਟਾਈਮ ਤੇ ਕਾਫੀ ਸਾਨੂੰ ਜਿਹੜੀ ਐਪਲੀਕੇਸ਼ਨਸ ਮਿਲਦੀਆਂ ਹੈਗੀਆਂ ਨੇ ਚਾਹੇ ਉਹ ਰੈਲੀ ਕਰਨ ਸੰਬੰਧੀ ਹੋਵੇ ਚਾਹੇ ਉਹ ਹੈਲੀਪੈਡ ਦੇ ਵਾਸਤੇ ਹੋਵੇ ਹੋਰ ਵੀ ਡਿਫਰੈਂਟ ਟਾਈਪ ਦੀਆਂ ਸਾਡੇ ਕੋਲ ਐਪਲੀਕੇਸ਼ਨਾਂ ਆਉਂਦੀਆਂ ਹਨ ਉਹਦੇ ਵਾਸਤੇ ਇੱਕ ਸੈਲ ਵੱਖਰੇ ਤੌਰ ਤੇ ਬਣਾਇਆ ਗਿਆ ਤਾਂ ਜੋ ਉਹਨੂੰ ਜਲਦੀ ਤੋਂ ਜਲਦੀ ਟਾਈਮ ਬౌੰਡ ਮੈਨਰ ਦੇ ਜਿਹੜਾ ਹੈਗਾ ਉਹਨੂੰ ਆਪਣਾ ਪੂਰਾ ਕੀਤਾ ਜਾ ਸਕੇ ਔਰ ਜੋ ਵੀ ਬਣਦੀ ਸੁਵਿਧਾ ਹੈਗੀ ਹੈ ਉਹ ਸੁਵਿਧਾ ਲੋਕਾਂ ਤੱਕ ਪਹੁੰਚਾਈ ਜਾ ਸਕੇ ਆਪਨਾ ਜਿਹੜਾ ਜਨਰਲ ਇਲੈਕਸ਼ਨ ਹੈਗਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਤਿਉਹਾਰ ਹੈਗਾ ਆਪਾਂ ਸਾਰੇ ਰਲ ਮਿਲ ਕੇ ਚੰਗੀ ਤਰੀਕੇ ਦੇ ਨਾਲ ਇਹਨੂੰ ਮਨਾਈਏ ਔਰ ਆਪਸ ਵਿੱਚ ਇੱਕ ਦੂਜੇ ਦੇ ਨਾਲ ਬਹਿਰ ਨਾ ਕਰਕੇ ਔਰ ਇੱਕ ਦੂਜੇ ਦੇ ਨਾਲ ਸਾਂਝੇ ਹੋ ਕਰਕੇ ਮਨਾਈਏ ਕਿੰਨੇ ਨਾਕੇ ਜਿਹੜੇ ਕੀ ਲਗਾਏ ਗਏ ਨੇ ਜੇਕਰ ਰੂਪ ਨਕਦਰ ਦੀ ਗੱਲ ਕੀਤੀ ਜਾਵੇ ਤੇ ਪਬਲਿਕ ਫਿਕਸਿਸ ਤੇ ਕਿੱਦਾਂ ਦੀ ਚੈਕਿੰਗ ਹੋ ਰਹੀ ਨਹੀਂ ਦੇਖੋ ਜੀ ਲਗਾਤਾਰ ਜਿਹੜਾ ਆਪਣਾ ਕੰਫੀਡੈਂਸ ਬਿਲਡਿੰਗ ਮੀਜਰਸ ਹੈਗੇ ਨੇ ਉਹ ਚੱਲ ਰਹੇ ਨੇ ਸਾਡੇ ਕੋਲ ਇੱਕ ਆਈਟੀਬੀਪੀ ਦੀ ਕੰਪਨੀ ਆ ਚੁੱਕੀ ਹੈਗੀ ਔਰ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਆਪਾਂ ਦੋ ਇੰਟਰ ਸਟੇਟ ਨਾਕੇ ਲਗਾਏ ਹੋਏ ਨੇ ਔਰ ਚਾਰ ਵੱਖਰੇ ਨਾਕੇ ਸਾਡੇ ਵੱਖਰੇ ਵੱਖਰੇ ਇਲਾਕਿਆਂ 'ਚ ਚੱਲ ਰਹੇ ਹੈਗੇ ਨੇ ਟੋਟਲ 18 ਸਾਡੇ ਇੰਟਰ ਸਟੇਟ ਨਾਕੇ ਪਲਾਨਡ ਅਗੇ ਨੇ ਜਿਹੜੇ ਕਿ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਇਸ ਤਰ੍ਹਾਂ 4 ਸਾਡੇ ਕੋਲ ਮੋਹਈਆ ਹੁੰਦੀ ਜਾਏਗੀ ਉਸ ਤਰ੍ਹਾਂ ਆਪਾਂ ਉਹਨੂੰ ਪਤਾੰਦੇ ਜਾਵਾਂਗੇ ਜੇ ਵੈਪਨ ਟਾਈਮਲੀ ਨਹੀਂ ਡਿਪੋਜ਼ਿਟ ਹੁੰਦਾ ਉਹ ਤੋਂ ਬਾਅਦ ਕੀ ਹੋਵੇ ਦੇਖੋ ਜੀ 143 ਦਾ ਆਰਡਰ ਹੈਗਾ ਵੈਪਨ ਡਿਪੋਜ਼ਿਟ ਕਰਨ ਵਾਸਤੇ ਜੇਕਰ ਟਾਈਮਲੀ ਨਹੀਂ ਡਿਪੋਜ਼ਿਟ ਕਰਦੇ ਤਾਂ 188 ਦਿੱਤਾ ਜਾਤਾ ਹੈ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਲਾਇਸੈਂਸ ਕੈਨਸਲ ਵੀ ਕੀਤਾ ਜਾ ਸਕਦਾ ਜਿਹਨੂੰ ਆਪਣੀ ਸੁਰੱਖਿਆ ਦਾ ਥੋੜਾ ਖਤਰਾ ਜ਼ਿਆਦਾ ਹੁੰਦਾ ਉਹਨਾਂ ਵਾਸਤੇ ਕੀ ਕੀਤਾ ਉਹਦੇ ਵਾਸਤੇ ਇੱਕ ਕਮੇਟੀ ਬਣਾਈ ਗਈ ਹੈਗੀ ਜਿਹੜੀ ਡੀਸੀ ਸਾਹਿਬ ਦੇ ਅੰਡਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗਾਈਡਲਾਈਨ ਦੇ ਤਹਿਤ ਬਣਾਈ ਗਈ ਹੈ ਉਹ ਸਾਡੇ ਕੋਲ ਆ ਕੇ ਅਰਜੀ ਆਪਣੀ ਦੇ ਸਕਦੇ ਨੇ ਵੀ ਵਿਲ